ਇਹਦੀ ਸਪੀਡ ਕਦੀ 100 ਤੋਂ ਘੱਟ ਨਹੀਂ ਹੈਗੀ।
ਰੋਡ ਤੇ ਸ਼ਾਹਬਾਦ ਦੇ ਜਿਹੜੀ ਬੱਸ ਦਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ 3 ਲੋਕ ਮਰ ਗਏ ਸੀ ਔਰ ਜਿਹੜੇ 6 ਲੋਕ ਇੰਜਰਡ ਹੋਏ ਸੀ ਔਰ ਕਈ ਲੋਕ ਜਿਹੜੇ ਇੱਥੇ ਇਲਾਜ ਅਧੀਨ ਨੇ। ਸਾਡੇ ਨਾਲ ਐਸਐਮਓ ਬਟਾਲਾ ਮਨਿੰਦਰ ਸਿੰਘ ਜੀ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਸਰ ਸਾਰੀ ਘਟਨਾ ਕੀ ਹੋਈ, ਕਿੰਨੇ ਲੋਕਾਂ ਦੀ ਡੈਥ ਹੋਈ ਹੈ, ਕਿੰਨੇ ਇੰਜਰਡ ਹੋਇਆ?
ਸਰ, ਸਾਡੇ ਕੋਲ ਟੋਟਲ 22 ਕੈਜੁਅਲਟੀ ਆਈਆਂ ਸੀਗੀਆਂ, ਜਿਨ੍ਹਾਂ ਚੋਂ ਦੋ ਬਰੋਡ ਡੈਡ ਸੀਗੇ, ਇੱਕ ਦੀ ਡੈਥ ਇੱਥੇ ਆਣ ਕੇ ਹੋਈ ਹੈ ਐਂਡ ਬਾਕੀ ਜਿਹੜੇ ਪੇਸ਼ੈਂਟ ਜਿਹੜੇ 19 ਸੀਗੇ, ਉਹਨਾਂ ਚੋਂ 7 ਸੀਰੀਅਸਲੀ ਇਲ ਸੀਗੇ, ਜਿਨ੍ਹਾਂ ਨੂੰ ਅਸੀਂ ਰੈਫਰ ਕਰਤਾ ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ।
ਜੀ ਸਰ, ਇਹ ਪਤਾ ਲੱਗਾ ਜਿਹੜੀ ਮਰਿਆਂ ਦੀ ਪਛਾਣ ਵਗੈਰਾ ਹੋ ਚੁੱਕੀ ਕੋਈ?
ਸਰ, ਸਾਰਿਆਂ ਦੀ, ਦੋ ਜਣੇ ਜਿਹੜੇ ਸਿੱਧੇ ਡੈੱਡ ਹਾਊਸ 'ਚ ਗਏ ਨੇ, ਉਹਨਾਂ ਦੀ ਅਜੇ ਪਛਾਣ ਨਹੀਂ ਹੋਈ। ਤੇ Sir, I think bus accident bus.
ਕਾਜ਼ ਆਫ ਐਕਸੀਡੈਂਟ ਕੀ ਹੈ sir? ਕੋਈ ਪਤਾ ਲੱਗ ਸਕਦਾ ਕਿੱਦਾਂ ਹੋਇਆ ਸਰ?
ਸਰ, ਇਹਦੇ ਬਾਰੇ ਕੋਈ ਡਿਟੇਲ ਨਹੀਂ ਹੈ ਪਤਾ, ਬਟ ਇਹ ਹੈ ਕਿ ਸਾਰਿਆਂ ਨੂੰ ਜਿਹੜੀ ਹੈਗੀ ਇੰਜਰੀ, 90% ਨੂੰ ਹੈਡ ਇੰਜਰੀ ਹੈ, ਅਬਵ ਨੈਕ ਇੰਜਰੀਜ਼ ਹੈ, facial injury and head injuries. So something like ਜੋ ਮੈਂ ਸੁਣਿਆ ਹੈ ਕਿ ਕੋਈ ਸ਼ੈੱਡ ਸੀਗਾ, ਸ਼ੈੱਡ ਦਾ ਜੋ ਸੀਮੈਂਟ ਜਿਹੜਾ ਸੀ, ਪਲਾਸਟਰ ਸੀਮੈਂਟ ਸੀਗਾ, ਉਹੀ ਜ਼ਿਆਦਾਤਰ ਉਹਨੇ ਬੱਸ ਦੇ ਸ਼ੀਸ਼ੇ ਨੂੰ ਕੱਟ ਕੇ ਉਹਦੇ ਨਾਲ ਇੰਜਰੀਆਂ ਹੋਈਆਂ ਜ਼ਿਆਦਾਤਰ।
ਇਹ ਸਰ ਐਸਐਮਓ ਬਟਾਲਾ ਜਿਹਨਾਂ ਨੇ ਸਾਰੀ ਜਾਣਕਾਰੀ ਦਿੱਤੀ, ਅਸੀਂ ਦੇਖਿਆ ਵੀ ਇੱਥੇ ਜਿਹੜੇ ਫੱਟੜ ਹੋਏ ਲੋਕ ਉਹਨਾਂ ਦਾ ਇਲਾਜ ਚੱਲ ਰਿਹਾ ਔਰ ਜਿਹੜੇ 3 ਲੋਕਾਂ ਦੀ ਤਾਂ ਡੈਥ ਹੋ ਚੁੱਕੀ ਔਰ ਜਿਹੜੇ 19 ਲੋਕ ਇੰਜਰਡ ਸੀ। ਤੁਸੀਂ ਦੇਖਦੇ ਸਕੂਲੀ ਬੱਚੀ ਆ ਜਿਹਨਾਂ ਦਾ ਇੱਥੇ ਇਲਾਜ ਵਗੈਰਾ ਚੱਲ ਰਿਹਾ ਔਰ ਇੱਥੇ ਕੁਝ ਲੋਕ ਵੀ ਸਾਡਾ ਹੈਲਪ ਕਰਨ ਆਏ ਤੇ ਡਾਕਟਰ ਭੱਲਾ ਜੀ ਮੌਜੂਦ। ਸਰ, ਇਹ ਸਾਰੀ ਜਿਹੜੀ ਘਟਨਾ ਵਿੱਚ ਚਸ਼ਮਦੀਦਾਂ ਦਾ ਕੀ ਸਾਰੀ ਘਟਨਾ ਹੋਈ?
ਇਹ ਬੱਸ ਐਕਸੀਡੈਂਟ ਹੋਇਆ ਸੀ, ਜਿਹਦੇ 'ਚ ਤਕਰੀਬਨ 20 ਬੰਦੇ ਹੋਏ। ਮੈਨੂੰ ਵੀ ਮੈਸੇਜ ਆਇਆ ਸੀ, ਮੈਂ ਇਹਨਾਂ ਦੀ ਹੈਲਪ ਕਰਨ ਵਾਸਤੇ ਇੱਥੇ ਆਇਆ ਸੀ ਔਰ ਸਾਰਿਆਂ ਦੀ ਹੈਲਪ ਕੀਤੀ ਗਈ ਹੈ। ਬਹੁਤ ਵਧੀਆ ਮੈਨੇਜ ਹੋਇਆ ਔਰ ਜੋ ਜੋ ਵੀ ਪੇਸ਼ੈਂਟ ਰੈਫਰ ਕਰਨ ਵਾਲੇ ਸੀ, ਉਹਨਾਂ ਨੂੰ ਰੈਫਰ ਕੀਤਾ, ਬਾਕੀਆਂ ਨੂੰ ਟਰੀਟਮੈਂਟ ਇੱਥੇ ਮਿਲੀ ਆ। ਇਹ ਇੱਕ ਛੋਟਾ ਬੱਚਾ ਵਾ, ਜਿਹਦਾ ਥੋੜ੍ਹਾ ਜਿਹਾ ਸ਼ੱਕੀ ਆਧਾਰ 'ਤੇ ਉੱਤੇ ਹੈਗਾ ਵੀ ਇਹਨੂੰ ਕਿਤੇ ਨੱਕ 'ਚ ਬਲੀਡਿੰਗ ਨਾ ਹੋਏ, ਉਸ ਵਾਸਤੇ CT scan ਲਈ ਭੇਜ ਰਹੇ ਆ। ਪੇਸ਼ੈਂਟ ਸਟੇਬਲ ਆ, ਸਰਵਿਸ ਬਹੁਤ ਵਧੀਆ ਦਿੱਤੀ ਗਈ ਹੈ।
ਸਰ, ਇਹ ਫਿਰ ਪਤਾ ਲੱਗਾ ਹਾਦਸੇ ਦਾ ਕਾਰਨ ਕੀ, ਕਿੰਨੇ ਲੋਕ ਜਿਹੜੇ ਮੌਤ ਹੋਏ, ਕਿਹੜੀ ਪਛਾਣ ਹੋ ਸਕੀ ਹੈ?
ਨਹੀਂ, ਅਜੇ ਉਹ SMO ਸਾਹਿਬ ਦੱਸਣਗੇ ਉਹ ਤਾਂ ਪਤਾ।
ਤੁਸੀਂ ਦੱਸੋ ਵੀ ਇਹ ਸਾਰੇ ਇਲਾਜ ਉਹਨਾਂ ਦਾ ਚੱਲ ਰਿਹਾ, ਜਿਹੜੇ ਫੱਟੜ ਲੋਕ ਸੀ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਜਿਹੜਾ ਹਾਦਸਾ ਹੋਇਆ ਤੁਹਾਨੂੰ ਕੁਝ ਪਤਾ ਕਿੱਦਾਂ ਹੋਇਆ ਹਾਦਸਾ ਭੈਣ ਜੀ?
ਨਹੀਂ ਪਤਾ।
ਅੱਛਾ, ਕਿੰਨੇ ਕੁ ਲੋਕ ਬੱਸ 'ਚ ਸਭ ਬੈਠੇ ਸੀ ਜੀ?
ਬੈਠੇ ਤਾਂ ਕਿੰਨੇ ਜਾਣੇ ਸੀਗੇ ਵਿੱਚ,
ਅੱਛਾ,
ਬਾਕੀ ਨਹੀਂ ਪਤਾ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਭੈਣ ਜੀ?
ਤਲਵੰਡੀ ਘੁੰਮਣੋਂ ਮੈਂ ਆਈ ਸੀ ਆਪਣੇ ਸਹੁਰਿਆਂ ਦੇ ਜਾਣ ਦੀ।
ਅੱਛਾ, ਤੁਹਾਡੇ ਨਾਲ ਕੌਣ ਸੀ ਜੀ?
ਮੇਰੇ ਹਸਬੈਂਡ ਸੀਗੇ ਨਾਲ।
ਕੀ ਨਾਂ ਸੀ ਉਹਨਾਂ ਦਾ ਭੈਣ ਜੀ?
ਹਾਂਜੀ।
ਹਾਂਜੀ, ਕੀ ਨਾਂ ਸੀ ਉਹਨਾਂ ਦਾ?
ਮਨਜੀਤ ਸਿੰਘ।
ਠੀਕ ਹੈ ਜੀ। ਇਹ ਸਨ ਭੈਣ ਜੀ ਜਿਹੜੇ ਬੱਸ ਵਿੱਚ ਇਸ ਟਾਈਮ ਮੌਜੂਦ ਸੀਗਾ ਤੇ ਇਹ ਜਿਹੜੇ ਇਹਨਾਂ ਨੂੰ ਵੀ ਸੱਟਾਂ ਲੱਗੀਆਂ ਨੇ, ਜੋ ਜਾਣਕਾਰੀ ਮਿਲੀ ਵੀ ਇਹਨਾਂ ਦੇ ਪਤੀ ਜੋ ਮਨਜੀਤ ਸਿੰਘ ਸੀ ਉਹਨਾਂ ਦੀ ਵੀ ਡੈਥ ਹੋ ਚੁੱਕੀ ਆ ਔਰ ਇਹ ਬੜਾ ਇੱਕ ਦਰਦਨਾਕ ਹਾਦਸਾ ਵੀ 3 ਲੋਕਾਂ ਦੀ ਡੈਥ ਹੋ ਚੁੱਕੀ ਆ ਔਰ 6 ਲੋਕ ਇੰਜਰਡ ਸੀ ਔਰ 19 ਲੋਕ ਫੱਟੜ ਹੋਏ ਸੀ। Punjab Tak ਲਈ ਬਟਾਲਾ ਤੋਂ ਬਿਸ਼ੰਬਰ ਬਿੱਟੂ।